Punjabi Singer Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਾਂ ਦੇ ਕੁਝ ਦਿਨ ਪਹਿਲਾਂ ਇੰਤਕਾਲ ਤੋਂ ਬਾਅਦ ਬੀਤੇ ਦਿਨੀ ਪਿਤਾ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਖਾਨ ਸਾਹਿਬ ਦਾ ਰੋ ਰੋ ਬੁਰਾ ਹਾਲ ਸੀ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਉੱਜੜ ਗਿਆ। ਖਾਨ ਸਾਹਿਬ ਇੱਕ ਚੰਗੇ ਗਾਇਕ ਨੇ ਜਿਨ੍ਹਾਂ ਦੀ ਗਾਇਕੀ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ। ਉਹਨਾਂ ਦੇ ਗਾਣੇ ਵੀ ਬੇਹੱਦ ਹਿੱਟ ਨੇ ਤੇ ਨਾਲ ਦੀ ਨਾਲ ਜੋ ਪਿਛਲੇ ਦਿਨੀ ਉਹਨਾਂ ਨਾਲ ਹੋਇਆ, ਪੂਰੀ ਇੰਡਸਟਰੀ ਉਹਨਾਂ ਦੇ ਨਾਲ ਖੜੀ ਸੀ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਈ। ਲੇਕਿਨ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਸਭ ਕੁਝ ਇੱਕ ਵਾਰ ਫੇਰ ਤੋਂ ਕੁਝ ਦਿਨਾਂ ਬਾਅਦ ਹੋਏਗਾ, ਜਦ ਉਹਨਾਂ ਦੇ ਪਿਤਾ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ। ਜੀ ਹਾਂ, ਖਾਨ ਸਾਹਿਬ ਦੇ ਮਾਤਾ ਜੀ ਦਾ ਕੁਝ ਦਿਨ ਪਹਿਲਾਂ ਇੰਤਕਾਲ ਹੋ ਗਿਆ ਸੀ ਤੇ ਤੇ ਹੁਣ ਜੋ ਉਹਨਾਂ ਦੇ ਪਿਤਾ ਜੀ ਨੇ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਖਾਨ ਸਾਹਿਬ ਨੂੰ ਇਮੋਸ਼ਨਲ ਦੇਖ ਕੇ ਉਹਨਾਂ ਦੇ ਚਾਹਣ ਵਾਲੇ ਤੇ ਹਰ ਕਰੀਬੀ ਬੰਦਾ ਇਹੀ ਕਹਿ ਰਿਹਾ ਕਿ ਰੱਬਾ ਮਿਹਰ ਕਰ ਖਾਨ ਸਾਹਿਬ ਦੇ ਉੱਤੇ, ਕਿਉਂਕਿ ਐਡਾ ਵੱਡਾ ਦੁੱਖਾਂ ਦਾ ਪਹਾੜ ਇੰਨੀ ਛੇਤੀ ਵਾਰ-ਵਾਰ ਟੁੱਟਣਾ ਕੋਈ ਕਿਵੇਂ ਸਹੇਗਾ। Punjabi Singer Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਾਂ ਦੇ ਕੁਝ ਦਿਨ ਪਹਿਲਾਂ ਇੰਤਕਾਲ ਤੋਂ ਬਾਅਦ ਬੀਤੇ ਦਿਨੀ ਪਿਤਾ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਖਾਨ ਸਾਹਿਬ ਦਾ ਰੋ ਰੋ ਬੁਰਾ ਹਾਲ ਸੀ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਉੱਜੜ ਗਿਆ। ਖਾਨ ਸਾਹਿਬ ਇੱਕ ਚੰਗੇ ਗਾਇਕ ਨੇ ਜਿਨ੍ਹਾਂ ਦੀ ਗਾਇਕੀ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ। ਉਹਨਾਂ ਦੇ ਗਾਣੇ ਵੀ ਬੇਹੱਦ ਹਿੱਟ ਨੇ ਤੇ ਨਾਲ ਦੀ ਨਾਲ ਜੋ ਪਿਛਲੇ ਦਿਨੀ ਉਹਨਾਂ ਨਾਲ ਹੋਇਆ, ਪੂਰੀ ਇੰਡਸਟਰੀ ਉਹਨਾਂ ਦੇ ਨਾਲ ਖੜੀ ਸੀ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਈ। ਲੇਕਿਨ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਸਭ ਕੁਝ ਇੱਕ ਵਾਰ ਫੇਰ ਤੋਂ ਕੁਝ ਦਿਨਾਂ ਬਾਅਦ ਹੋਏਗਾ, ਜਦ ਉਹਨਾਂ ਦੇ ਪਿਤਾ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ। ਜੀ ਹਾਂ, ਖਾਨ ਸਾਹਿਬ ਦੇ ਮਾਤਾ ਜੀ ਦਾ ਕੁਝ ਦਿਨ ਪਹਿਲਾਂ ਇੰਤਕਾਲ ਹੋ ਗਿਆ ਸੀ ਤੇ ਤੇ ਹੁਣ ਜੋ ਉਹਨਾਂ ਦੇ ਪਿਤਾ ਜੀ ਨੇ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਖਾਨ ਸਾਹਿਬ ਨੂੰ ਇਮੋਸ਼ਨਲ ਦੇਖ ਕੇ ਉਹਨਾਂ ਦੇ ਚਾਹਣ ਵਾਲੇ ਤੇ ਹਰ ਕਰੀਬੀ ਬੰਦਾ ਇਹੀ ਕਹਿ ਰਿਹਾ ਕਿ ਰੱਬਾ ਮਿਹਰ ਕਰ ਖਾਨ ਸਾਹਿਬ ਦੇ ਉੱਤੇ, ਕਿਉਂਕਿ ਐਡਾ ਵੱਡਾ ਦੁੱਖਾਂ ਦਾ ਪਹਾੜ ਇੰਨੀ ਛੇਤੀ ਵਾਰ-ਵਾਰ ਟੁੱਟਣਾ ਕੋਈ ਕਿਵੇਂ ਸਹੇਗਾ। Punjabi Singer Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਾਂ ਦੇ ਕੁਝ ਦਿਨ ਪਹਿਲਾਂ ਇੰਤਕਾਲ ਤੋਂ ਬਾਅਦ ਬੀਤੇ ਦਿਨੀ ਪਿਤਾ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਖਾਨ ਸਾਹਿਬ ਦਾ ਰੋ ਰੋ ਬੁਰਾ ਹਾਲ ਸੀ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਉੱਜੜ ਗਿਆ। ਖਾਨ ਸਾਹਿਬ ਇੱਕ ਚੰਗੇ ਗਾਇਕ ਨੇ ਜਿਨ੍ਹਾਂ ਦੀ ਗਾਇਕੀ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ। ਉਹਨਾਂ ਦੇ ਗਾਣੇ ਵੀ ਬੇਹੱਦ ਹਿੱਟ ਨੇ ਤੇ ਨਾਲ ਦੀ ਨਾਲ ਜੋ ਪਿਛਲੇ ਦਿਨੀ ਉਹਨਾਂ ਨਾਲ ਹੋਇਆ, ਪੂਰੀ ਇੰਡਸਟਰੀ ਉਹਨਾਂ ਦੇ ਨਾਲ ਖੜੀ ਸੀ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਈ।
ਲੇਕਿਨ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਸਭ ਕੁਝ ਇੱਕ ਵਾਰ ਫੇਰ ਤੋਂ ਕੁਝ ਦਿਨਾਂ ਬਾਅਦ ਹੋਏਗਾ, ਜਦ ਉਹਨਾਂ ਦੇ ਪਿਤਾ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ। ਜੀ ਹਾਂ, ਖਾਨ ਸਾਹਿਬ ਦੇ ਮਾਤਾ ਜੀ ਦਾ ਕੁਝ ਦਿਨ ਪਹਿਲਾਂ ਇੰਤਕਾਲ ਹੋ ਗਿਆ ਸੀ ਤੇ ਤੇ ਹੁਣ ਜੋ ਉਹਨਾਂ ਦੇ ਪਿਤਾ ਜੀ ਨੇ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਖਾਨ ਸਾਹਿਬ ਨੂੰ ਇਮੋਸ਼ਨਲ ਦੇਖ ਕੇ ਉਹਨਾਂ ਦੇ ਚਾਹਣ ਵਾਲੇ ਤੇ ਹਰ ਕਰੀਬੀ ਬੰਦਾ ਇਹੀ ਕਹਿ ਰਿਹਾ ਕਿ ਰੱਬਾ ਮਿਹਰ ਕਰ ਖਾਨ ਸਾਹਿਬ ਦੇ ਉੱਤੇ, ਕਿਉਂਕਿ ਐਡਾ ਵੱਡਾ ਦੁੱਖਾਂ ਦਾ ਪਹਾੜ ਇੰਨੀ ਛੇਤੀ ਵਾਰ-ਵਾਰ ਟੁੱਟਣਾ ਕੋਈ ਕਿਵੇਂ ਸਹੇਗਾ।